ਜਿਹੜਾ ਕੁਝ ਰਹਿੰਦੀ ਖੁੰਦੀ ਅੱਜ ਬੇਕਿਰਕੀ ਜਿੰਨੀ ਹੋਈ ਆ, ਜਿਵੇਂ ਇਹਨੂੰ ਮੈਂ ਪੰਜਾਬੀ 'ਚ ਕਹਿੰਦਾ ਥੁੱਕ ਕੇ ਚੱਟਣਾ ਹੈ। ਪਹਿਲੋਂ ਤਿੰਨ ਕਾਨੂੰਨਾਂ ਤੇ ਥੁੱਕ ਕੇ ਚੱਟਿਆ, ਫਿਰ ਪੰਜਾਬ ਵਾਲਿਆਂ ਨੇ ਲੈਂਡ ਪੂਲਿੰਗ ਤੇ ਥੁੱਕ ਕੇ ਚੱਟਿਆ, ਹੁਣ ਇਹ ਥੁੱਕ ਕੇ ਚੱਟਣ ਡਏ ਅੱਜ। ਨੇ ਕੱਲ ਵੀ ਸਾਨੂੰ ਕੀਤਾ ਸੀ, ਅੱਜ ਵੀ ਕੰਡਕਟ ਤੁਹਾਡੇ ਨਾਲ ਗੱਲ ਕਰਨੀ। ਮੈਂ ਕਿਹਾ ਅਸੀਂ ਡਿਸੀਜਨ ਮੇਕਿੰਗ ਕਮੇਟੀ 'ਚ ਨਹੀਂ ਹੈਗੇ, ਵਿਦਿਆਰਥੀਆਂ ਨਾਲ ਗੱਲ ਕਰੋ। ਕਹਿੰਦੇ ਨਾ ਕਮਲਾ ਜਿਹੜਾ ਹੁੰਦਾ ਉਹ 100 ਗੰਡੇ ਵੀ ਖਾਂਦਾ, 100 ਛਿੱਤਰ ਵੀ ਖਾਂਦਾ ਤੇ ਕਹਿੰਦਾ ਤੁਹਾਡੀ ਗੱਲ ਵੀ ਮੰਨਣੀ ਹੈਗੀ। ਤੋ ਅੱਜ ਮੋਦੀ ਦੇ ਧੌਣ ਚੋਂ ਕਿੱਲਾ ਕੱਢਿਆ ਵਾ। ਇਹ ਜਿਹੜੀਆਂ ਵੀ ਆਪਣੇ ਆਪ ਨੂੰ ਸਰਕਾਰਾਂ ਕਹਿੰਦੀਆਂ ਨੇ ਵੀ ਡੈਮੋਕ੍ਰੇਸੀ ਆ, ਕੋਈ ਨਹੀਂ ਕਿਸੇ ਨੂੰ ਹੱਕ ਦਿੰਦਾ। ਐ ਲੋਕ ਆਪਦੀ ਬਾਂਹ ਦੇ ਜ਼ੋਰ ਨਾਲ ਏਕੇ ਨਾਲ ਲੈ ਲੈਣ ਆਪਦਾ ਹੱਕ।
ਨੌਜਵਾਨਾਂ ਦੀ ਗੱਲ ਆ ਜਾਂਦੀ, ਕਹਿੰਦੇ ਨੌਜਵਾਨ ਕੀ ਕਰ ਲੈਣਗੇ ਸਾਡਾ, ਇਹਨਾਂ ਨੇ ਹਲਕੇ 'ਚ ਬਹੁਤ ਲੈ ਰੱਖਿਆ ਸੀ। ਤੇ ਨੌਜਵਾਨਾਂ ਦਾ ਸਟੈਂਡ ਕਿਵੇਂ ਦੇਖਦੇ ਆ? ਅੱਜ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਖੜੇ ਆ। ਜਦੋਂ ਆਪਾਂ ਕਹਿੰਦੇ ਸੀਗੇ ਵੀ ਸਾਡੇ ਬਜ਼ੁਰਗ ਹੀ ਧਰਨਿਆਂ ਤੇ ਤੁਰਦੇ ਆ, ਤੇ ਤੁਸੀਂ ਨੌਜਵਾਨਾਂ ਨੂੰ ਕਿਵੇਂ ਦੇਖ ਰਹੇ ਹੋ ਅੱਜ?
ਮੈਂ ਕਹਿੰਦਾ ਇਹ ਤੇ ਹਟ ਕੇ ਆ। ਮੈਂ ਕਹਿੰਦਾ ਨੌਜਵਾਨ ਕੀ ਨਹੀਂ ਕਰ ਸਕਦੇ? ਨੌਜਵਾਨਾਂ ਨੇ ਤੁਹਾਨੂੰ ਰਾਜ ਭਾਗ ਦਵਾਇਆ। ਨੌਜਵਾਨਾਂ ਨੂੰ ਤੁਸੀਂ ਪੈਸੇ ਦੇ ਕੇ ਬੂਥਾਂ ਤੇ ਕਬਜ਼ਾ ਕਰਾਉਂਦੇ ਹੋ, ਨੌਜਵਾਨਾਂ ਕੋਲੋਂ ਤੁਸੀਂ ਦੂਜਿਆਂ ਨੂੰ ਕਟਾਉਂਦੇ ਜੇ। ਇਹ ਜਵਾਨੀ ਆ, ਜਿੰਨੀਆਂ ਵੀ ਪਾਰਟੀਆਂ ਨੇ ਸਾਡੀ ਜਵਾਨੀ ਦੀ ਬੇਰੁਜ਼ਗਾਰੀ ਨੂੰ ਵੇਖ ਕੇ ਵਰਤਦੀਆਂ ਨੇ।
ਯੂਨੀਵਰਸਿਟੀ ਬਚਾਓ ਦੀ ਲੜਾਈ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਸ਼ਾਮਿਲ ਹੋਈਆਂ, ਜਿੱਥੇ ਕਿਸਾਨ ਜਥੇਬੰਦੀਆਂ ਵੀ ਸ਼ਾਮਿਲ ਹੋਈਆਂ, ਨੌਜਵਾਨ ਵੀ ਸ਼ਾਮਿਲ ਹੋਏ। ਤੇ ਮੇਰੇ ਨਾਲ ਕਿਸਾਨ ਆਗੂ Sarvan singh pandher ਜੀ ਮੌਜੂਦ ਨੇਗੇ, ਇਹ ਪਹੁੰਚੇ ਹੈਗੇ ਇੱਥੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਕਿਵੇਂ ਚੱਲ ਰਿਹਾ ਮੋਰਚਾ? ਮੈਂ ਕਿਹਾ ਜੋਰਾਂ ਸ਼ੋਰਾਂ ਤੇ ਹੈ।
ਹਾਂ ਬਿਲਕੁਲ ਜੀ। ਦੇਖੋ, ਜਿਹੜਾ ਅੱਜ ਦਾ ਪੀਯੂ ਦਾ ਜਿਹੜਾ ਸੱਦਾ ਸੀਗਾ, ਜਿਹੜਾ ਮੋਰਚਾ ਸੀ, ਇਹਨਾਂ ਨੇ ਅਸੀਂ ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਇਹ ਫੈਸਲਾ ਕਰ ਲਿਆ ਸੀ ਵੀ ਅਸੀਂ ਇਹਨਾਂ ਨੂੰ ਰਾਏ ਵੀ ਦਿੱਤੀ ਸੀ ਵੀ ਤੁਸੀਂ ਮੋਰਚੇ ਦੀ ਕਮਾਂਡ ਤਾਂ ਤੁਸੀਂ ਕਰੋ, ਕੰਮ ਤਾਂ ਸਾਨੂੰ ਬੜੇ, ਅਸੀਂ ਇਹਦੇ 'ਚ ਕੋਈ ਦਖਲਅੰਦਾਜ਼ੀ ਨਹੀਂ ਕਰਦੇ ਹੈਗੇ, ਸਾਡੇ ਨਾਲ ਕੋਆਰਡੀਨੇਟ ਕਰ ਲਓ ਵੀ ਸਾਡੇ ਨਾਲ ਡੇਟ ਨਾ ਤੁਹਾਡੀ ਰਲੇ। ਇਹਨਾਂ ਦਾ 10 ਦਾ ਸੱਦਾ ਸੀ। ਅਸੀਂ ਜਿਹੜਾ ਸਾਡਾ ਕਿਸਾਨ ਮਜ਼ਦੂਰ ਮੋਰਚਾ ਭਾਰਤ ਆ, ਉਹਦੀਆਂ 10-12 ਜਥੇਬੰਦੀਆਂ ਪੰਜਾਬ ਦੀਆਂ, ਹਰਿਆਣੇ ਦੀਆਂ ਨੇ। ਅਸੀਂ ਉਹ ਫੈਸਲਾ ਕਰਕੇ ਸੀ ਵੀ 10 ਨੂੰ ਅਸੀਂ ਵੜਾਂਗੇ ਇੱਥੇ। ਪਰ ਜੋ ਅਸੀਂ ਦੇਖ ਰਹੇ ਸੀ ਯੂਨੀਵਰਸਿਟੀ 'ਚ, ਐ ਪੰਜਾਬੀ 'ਚ ਨਹੀਂ ਜਿਵੇਂ ਕਹਿੰਦੇ, ਯਾਨੀ ਉਹਨਾਂ ਦਾ ਸੰਦੇਸ਼ ਇਹ ਸੀਗਾ ਵੀ ਇੱਥੇ ਚਿੜੀ ਨਹੀਂ ਫਟਕਣ ਦੇਣੀ ਜਾਂ ਪੰਜਾਬ ਦੇ ਬਾਹਰੋਂ ਕਿਸੇ ਨੂੰ ਅੰਦਰ ਨਹੀਂ ਆਉਣ ਦੇਣਾ। ਤਾਂ ਮੈਨੂੰ ਲੱਗਦਾ ਅੱਜ ਲੋਕ ਬਾਜਾਂ ਵਾਂਗ ਉੱਡੇ ਆ। ਦੇਖੋ ਨਾ, ਸਟੇਟ ਦਾ ਏਡੀ ਵੱਡੀ ਫੇਲੀਅਰ, ਏਡੀ ਵੱਡੀ ਨਾਕਾਮਯਾਬੀ ਵੀ ਪੂਰੀ ਟਿੱਲ ਲਾਤੀ, ਯੂਨੀਵਰਸਿਟੀ 'ਚ ਰੈਲੀ ਹੋ ਗਈ, ਨਾਕੇ ਤੋੜ ਕੇ ਅਸੀਂ ਆ ਗਏ। ਇਹਦਾ ਮਤਲਬ ਜਿਵੇਂ ਕਹਿੰਦੇ ਨਾ ਕਮਲਾ ਜਿਹੜਾ ਹੁੰਦਾ ਉਹ 100 ਗੰਡੇ ਵੀ ਖਾਂਦਾ, 100 ਛਿੱਤਰ ਵੀ ਖਾਂਦਾ ਤੇ ਕਹਿੰਦਾ ਤੁਹਾਡੀ ਗੱਲ ਵੀ ਮੰਨਣੀ ਹੈਗੀ। ਤੋ ਅੱਜ ਮੋਦੀ ਦੇ ਧੌਣ ਚੋਂ ਕਿੱਲਾ ਕੱਢਿਆ ਵਾ। ਇਹ ਜਿਹੜੀਆਂ ਵੀ ਆਪਣੇ ਆਪ ਨੂੰ ਸਰਕਾਰਾਂ ਕਹਿੰਦੀਆਂ ਨੇ ਵੀ ਡੈਮੋਕ੍ਰੇਸੀ ਆ, ਕੋਈ ਨਹੀਂ ਕਿਸੇ ਨੂੰ ਹੱਕ ਦਿੰਦਾ। ਐ ਲੋਕ ਆਪਦੀ ਬਾਂਹ ਦੇ ਜ਼ੋਰ ਨਾਲ ਏਕੇ ਨਾਲ ਲੈ ਲੈਣ ਆਪਦਾ ਹੱਕ, ਤਾਂ ਉਹ ਠੀਕ ਹੁੰਦਾ। ਤਾਂ ਸਾਡੇ ਵਾਸਤੇ ਬਹੁਤ ਵਧੀਆ ਗੱਲ। ਦੂਜਾ ਪੱਖ ਸਾਡੇ ਲਈ ਇਹ ਤੋਂ ਵੱਡਾ ਵਾ ਵੀ ਇਕੱਲਾ ਪੰਜਾਬ ਨਹੀਂ, ਹਰਿਆਣਾ ਵੀ, ਹਿਮਾਚਲ ਵੀ, ਚੰਡੀਗੜ੍ਹ ਪਾੜਿਆ ਸੀ ਨਾ ਹਿੰਦੂਆਂ ਸਿੱਖਾਂ ਦੀ ਰਾਜਨੀਤੀ, ਬਥੇਰੇ ਐਂਗਲ, ਅੱਜ ਪੂਰਾ ਮਹਾ ਪੰਜਾਬ ਲੜਿਆ। ਇਹ ਇਹਦੇ ਨਾਲੋਂ ਵੀ ਵੱਡੀ ਗੱਲ ਆ। ਇਹ ਜੋ ਸਾਨੂੰ ਲੱਗਦਾ ਸਾਰੇ ਲੋਕ ਆਏ ਨੇ, ਲੋਕਾਂ ਨੂੰ ਲੱਗਾ ਧੱਕਾ ਹੋ ਰਿਹਾ ਤੇ ਝੁਕਣਾ ਪੈ ਗਿਆ। ਸੈਨੇਟ ਦੀਆਂ ਚੋਣਾਂ ਵੀ ਹੋਣਗੀਆਂ, ਕਰਾਉਣਗੇ ਚੋਣਾਂ, ਨਹੀਂ ਕਰਾਉਣਗੇ ਤਾਂ ਕਹਿ ਲਓ ਵੀ ਅੱਗ ਨਾਲ ਖੇਡਣਗੇ। ਜਵਾਨੀ ਅੱਗ ਵਾਲੀ ਪੋਜੀਸ਼ਨ ਹੁੰਦੀ, ਅੱਗ ਨਾਲ ਨਾ ਖੇਡੋ, ਅਸੀਂ ਤਾਂ ਕਹਿੰਦੇ ਹਾਂ।
ਪੰਧੇਰ ਸਰ, ਗੱਲ ਆਉਂਦੀ ਹੈ ਵੀ ਤੁਸੀਂ ਤਾਂ ਹੁਣ ਕਾਫੀ ਟਾਈਮ ਤੋਂ ਧਰਨਿਆਂ 'ਚ ਰਹੇ ਹੋ ਹਨਾ, ਸ਼ੁਰੂਆਤੀ ਦੌਰ ਤੋਂ ਹੀ। ਇੱਥੇ ਹੁਣ ਨੌਜਵਾਨਾਂ ਦੀ ਗੱਲ ਆ ਜਾਂਦੀ ਹੈ, ਕਹਿੰਦੇ ਨੌਜਵਾਨ ਕੀ ਕਰ ਲੈਣਗੇ ਸਾਡਾ, ਇਹਨਾਂ ਨੇ ਹਲਕੇ 'ਚ ਬਹੁਤ ਲੈ ਰੱਖਿਆ ਸੀ। ਤੇ ਨੌਜਵਾਨਾਂ ਦਾ ਸਟੈਂਡ ਕਿਵੇਂ ਦੇਖਦੇ ਹੋ? ਅੱਜ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਖੜੇ ਆ। ਜਦੋਂ ਆਪਾਂ ਕਹਿੰਦੇ ਸੀਗੇ ਵੀ ਸਾਡੇ ਬਜ਼ੁਰਗ ਹੀ ਧਰਨਿਆਂ ਤੇ ਤੁਰਦੇ ਆ, ਤੇ ਤੁਸੀਂ ਨੌਜਵਾਨਾਂ ਨੂੰ ਕਿਵੇਂ ਦੇਖ ਰਹੇ ਹੋ?
ਮੈਂ ਕਹਿੰਦਾ ਇਹ ਤੇ ਹਟ ਕੇ ਆ। ਮੈਂ ਕਹਿੰਦਾ ਨੌਜਵਾਨ ਕੀ ਨਹੀਂ ਕਰ ਸਕਦੇ? ਨੌਜਵਾਨਾਂ ਨੇ ਤੁਹਾਨੂੰ ਰਾਜ ਭਾਗ ਦਵਾਇਆ। ਨੌਜਵਾਨਾਂ ਨੂੰ ਤੁਸੀਂ ਪੈਸੇ ਦੇ ਕੇ ਬੂਥਾਂ ਤੇ ਕਬਜ਼ਾ ਕਰਾਉਂਦੇ ਹੋ, ਨੌਜਵਾਨਾਂ ਕੋਲੋਂ ਤੁਸੀਂ ਦੂਜਿਆਂ ਨੂੰ ਕਟਾਉਂਦੇ ਜੇ। ਇਹ ਜਵਾਨੀ ਆ, ਜਿੰਨੀਆਂ ਵੀ ਪਾਰਟੀਆਂ ਨੇ ਸਾਡੀ ਜਵਾਨੀ ਦੀ ਬੇਰੁਜ਼ਗਾਰੀ ਨੂੰ ਵੇਖ ਕੇ ਵਰਤਦੀਆਂ ਨੇ। ਜੇ ਜਵਾਨ ਕਿਤੇ ਇੱਧਰ ਲੋਕ ਪੱਖੀ ਮੁੱਦਿਆਂ ਤੇ ਆ ਜਾਣ, ਕਿਹੜਿਆ ਨਹੀਂ ਕਰ ਦੇਣਗੇ, ਰੁਜ਼ਗਾਰ ਵੀ ਲੈ ਲੈਣਗੇ, ਨਸ਼ਾ ਵੀ ਬੰਦ ਕਰਾ ਦੇਣਗੇ। ਅਸੀਂ ਤੇ ਕਹਿੰਦੇ ਉਹ ਸ਼ੁਭ ਦਿਨ ਆਵੇ, ਆ ਸ਼ੁਭ ਦਿਨ ਸੀ, ਸਾਡੀ ਜਵਾਨੀ ਜਿਹੜੀ ਆ ਅੰਦੋਲਨਾਂ ਚ ਆਵੇ।
ਇਹ ਸ਼ੁਰੂਆਤ ਹੋ ਗਈ ਹੈ।
ਔਰ ਬਿਲਕੁਲ ਹੋਈ ਆ ਜੀ, ਔਰ ਬਹੁਤ ਵਧੀਆ ਗੱਲ ਆ। ਮੈਂ ਕਹਿੰਦਾ ਜਿਹੜਾ ਵੱਡਾ ਮੈਨੂੰ ਐਂਗਲ ਦਿਖਿਆ, ਅਸੀਂ ਤਾਂ ਕਿਸਾਨ ਜਥੇਬੰਦੀਆਂ ਵਾਲੇ, ਮਜ਼ਦੂਰ ਜਥੇ ਆਪਣੀਆਂ ਸਟੇਜਾਂ ਤੋਂ ਕਦੀ ਸਿਆਸੀ ਲੀਡਰ ਵੜਨ ਨਹੀਂ ਦਿੱਤੇ। ਚਲੋ ਇਹਨਾਂ ਦਾ ਫੈਸਲਾ ਸੀ। ਹੁਣ ਸਿਆਸੀ ਲੀਡਰ ਜਿਹੜਾ ਉਹ ਫਾਇਦਾ ਚੱਕਦੇ ਹੁੰਦੇ ਵੀ ਆਹ ਮਾਹੌਲ ਕਿੱਦਾਂ। ਮੈਂ ਕਹਿੰਦਾ ਵਿਦਿਆਰਥੀਆਂ ਦੀ ਵੱਡੀ ਗੱਲ ਹੈ ਵੀ ਇੰਨੇ ਰੰਗ ਆਪਣੇ ਨਾਲ ਰੱਖਣੇ ਹਾਂ, ਨਰਮ ਦਲ ਵੀ ਆ, ਗਰਮ ਦਲ ਵੀ ਆ, ਕਾਮਰੇਡ ਵੀ ਆ, ਸਿੱਖ ਵੀ ਆ, ਸਮਾਜਿਕ ਜਥੇਬੰਦੀਆਂ, ਸਾਰਿਆਂ ਦਾ ਏਕਾ ਕਰਕੇ ਇੱਕ ਮੰਚ ਤੇ ਵਿਖਾਉਣਾ ਬਹੁਤ ਵੱਡੀ ਗੱਲ ਸੀ, ਇਹ ਬਹੁਤ ਵੱਡੀ ਗੱਲ ਸੀ।
ਬਿਲਕੁਲ, ਮਸਲਾ ਪੰਜਾਬ ਯੂਨੀਵਰਸਿਟੀ ਦਾ ਤਾਂ ਹੈ ਹੀ, ਖਾਸ ਕਰਕੇ ਇਹ ਵੀ ਹੈ ਕਿ ਚੰਡੀਗੜ੍ਹ ਵੀ ਪੰਜਾਬ ਦਾ ਜਿਹੜਾ ਹੋਣਾ ਚਾਹੀਦਾ। ਕੀ ਲੱਗਦਾ ਵੀ ਸ਼ੁਰੂਆਤ ਜਿਹੜੀ ਕਰ ਦੇਣੀ ਚਾਹੀਦੀ ਹੈ ਸਾਡੇ ਨੌਜਵਾਨਾਂ ਨੂੰ ਜਾਂ ਸਾਨੂੰ ਕਿ ਚੰਡੀਗੜ੍ਹ ਸਾਡਾ ਹੋ ਜਾਏ?
ਨਹੀਂ ਬਿਲਕੁਲ, ਕਿਉਂ ਨਹੀਂ। ਦੇਖੋ ਇਹਨਾਂ ਨੇ ਤਾਂ ਨਹੀਂ, ਦੇਖੋ ਇਹਨਾਂ ਨੇ ਨਾ ਹਰਿਆਣੇ 'ਚ ਲੜਾਈ ਕਿਵੇਂ ਪਾਉਂਦੇ, ਹਿਮਾਚਲ ਨੂੰ ਲੜਾਈ ਭਾਵੇਂ ਉਹਦੀ ਸ਼ਿਮਲਾ ਮਿਲ ਗਈ, ਇਹ ਟੋਟਾ ਇੰਨਾ ਕੁ ਰੱਖ ਲਿਆ ਇੱਕ ਵੀ ਇਹਨਾਂ ਨੂੰ ਲੜਾਉਂਦੇ ਰਹਾਂਗੇ।
ਹੈ ਹੀ ਸਾਡਾ ਜਦੋਂ।
ਉਹਨਾਂ ਨੂੰ ਪਤਾ ਵੀ ਡੀਐਨਏ ਨਾਲ ਇੱਕੋ ਜਿਹਾ ਹੀ ਆ, ਲੜਾਕੇ ਸਾਰੇ ਨੇ, ਫਿਰ ਉਹ ਇਸੇ ਕਰਕੇ ਰੱਖਿਆ ਸੀ। ਜੇ ਸੂਬਿਆਂ ਦੀਆਂ ਲੜਾਈਆਂ ਆਪੋ ਚ ਉਹਦੀ ਮਿਟਾ ਦੇਣ ਤਾਂ ਉਹਨਾਂ ਲੱਗਦਾ ਇਕੱਠੇ ਹੋ ਕੇ ਲੜਨਗੇ, ਉਹ ਪਾਉਣਗੇ। ਬਣਦਾ ਵਾ ਵੀ ਪੰਜਾਬ ਦੇ ਬਣਦੇ ਹੱਕ ਪੰਜਾਬ ਨੂੰ ਦੇਣੇ ਚਾਹੀਦੇ ਆ ਔਰ ਪੰਜਾਬ ਨੂੰ ਅੱਗ ਦੀ ਭੱਠੀ 'ਚ ਨਹੀਂ ਝੁਕਣਾ ਚਾਹੀਦਾ, ਜੋ ਅਸੀਂ ਸਮਝਦੇ ਹਾਂ।
ਬਿਲਕੁਲ, ਤਾਂ ਕੀ ਅੱਗੇ ਦਾ ਕੀ ਸਟੈਂਡ ਰਹਿਣ ਵਾਲਾ? ਤੁਸੀਂ ਇੱਥੇ ਹੀ ਰੁਕੋਗੇ ਜਾਂ ਫਿਰ ਅੱਜ ਦੀ ਵਾਪਸੀ ਹੋਊਗੀ?
ਨਹੀਂ, ਅੱਜ ਤਾਂ ਵਾਪਸੀ ਕਰਾਂਗੇ। ਇਹ ਪੀਯੂ ਦੇ ਵਿਦਿਆਰਥੀ ਆਪਦੀ ਮੀਟਿੰਗ ਕਰਨਗੇ, ਸਾਡੇ ਕੋਆਰਡੀਨੇਸ਼ਨ ਲਈ ਅਸੀਂ ਬੰਦੇ ਦਿੱਤੇ ਹੋਏ, ਜਾਂ ਅਗਲੀ ਕਾਲ ਜਿਹੜੀ ਆਊਗੀ। ਮੈਂ ਤਾਂ ਸਪਸ਼ਟ ਕਹਿਣਾ ਚਾਹੁੰਦਾ, ਪੰਜਾਬ ਦੇ ਡੀਜੀਪੀ ਨੇ ਕੱਲ ਵੀ ਸਾਨੂੰ ਕੀਤਾ ਸੀ, ਅੱਜ ਵੀ ਕੰਡਕਟ ਤੁਹਾਡੇ ਨਾਲ ਗੱਲ ਕਰਨੀ। ਮੈਂ ਕਿਹਾ ਅਸੀਂ ਡਿਸੀਜਨ ਮੇਕਿੰਗ ਕਮੇਟੀ 'ਚ ਨਹੀਂ ਹੈਗੇ, ਵਿਦਿਆਰਥੀਆਂ ਨਾਲ ਗੱਲ ਕਰੋ, ਠੀਕ ਆ।
ਅੱਛਾ, ਤੁਸੀਂ ਗਏ, ਠੀਕ ਹੈ।
ਉਹਨਾਂ ਨੇ ਡਿਸੀਜਨ ਲੈਣਾ। ਕਹਿੰਦਾ ਵੀਸੀ ਨੇ ਉਹਨਾਂ ਨਾਲ ਗੱਲ ਕੀਤੀ ਆ, ਕਹਿੰਦਾ ਪੰਧੇਰ ਸਾਹਿਬ ਅਸੀਂ ਜਿਹੜਾ ਉਪ ਰਾਸ਼ਟਰਪਤੀ ਨੂੰ ਲਿਖ ਦਿੱਤਾ, ਉੱਥੋਂ ਡਿਸੀਜਨ ਆ ਜਾਣਾ, ਕੋਈ ਗੱਲ ਨਹੀਂ।
ਠੀਕ।
ਜੇ ਮੈਂ ਕਹਿੰਦਾ ਇੰਨਾ ਸਰਕਾਰ ਕਹਿ ਰਹੀ ਤੁਹਾਨੂੰ ਭੱਜ ਕਿਉਂ ਰਹੀ ਆ, ਫਿਰ ਉਹ ਸੈਨੇਟ ਦੀਆਂ ਚੋਣਾਂ ਦਾ ਐਲਾਨ ਕਰ ਦੋ, ਵਿਦਿਆਰਥੀ ਆਪਣੀ ਪੜ੍ਹਾਈ ਲਿਖਾਈ ਕਰਨ, ਆਪਣੀ ਚੋਣ ਹੋ ਜੇ। ਅਸੀਂ ਆਪਣਾ ਕੰਮ ਅੰਦੋਲਨ ਤਾਂ ਮੁੱਕਣੇ ਨਹੀਂ ਸਾਡੇ, ਵਿਦਿਆਰਥੀ ਕਿਤੇ ਚੰਗੇ ਪਾਸੇ ਆਪਣੀ ਐਨਰਜੀ ਅਸੀਂ ਵੀ ਲਵਾਵਾਂਗੇ। ਨਹੀਂ ਤਾਂ ਮੈਂ ਕਹਿੰਦਾ ਵੀ ਜਿਹੜਾ ਕੁਝ ਰਹਿੰਦੀ ਖੁੰਦੀ ਅੱਜ ਬੇਕਿਰਕੀ ਜਿੰਨੀ ਹੋਈ ਆ, ਜੇ ਮੈਨੂੰ ਮੈਂ ਪੰਜਾਬੀ 'ਚ ਕਹਿੰਦਾ ਥੁੱਕ ਕੇ ਚੱਟਣਾ, ਹੈਂ, ਪਹਿਲੋਂ ਤਿੰਨ ਕਾਨੂੰਨਾਂ ਤੇ ਥੁੱਕ ਕੇ ਚੱਟਿਆ, ਫਿਰ ਪੰਜਾਬ ਵਾਲਿਆਂ ਨੇ ਲੈਂਡ ਪੂਲਿੰਗ ਤੇ ਥੁੱਕ ਕੇ ਚੱਟਿਆ, ਹੁਣ ਇਹ ਥੁੱਕ ਕੇ ਚੱਟਣ ਡਏ ਅੱਜ। ਤੋਂ ਮੈਨੂੰ ਲੱਗਦਾ ਗਾਂਹ ਸਬਕ ਸਿੱਖਣਾ ਚਾਹੀਦਾ।
ਬਿਲਕੁਲ ਬਿਲਕੁਲ। ਤਾਂ ਸਾਡੇ ਨਾਲ ਸੀਗੇ ਮੌਜੂਦ ਸੀ Sarvan singh pandher ਜੀ, ਤਾਂ ਖਾਸ ਤੌਰ ਤੇ ਪਹੁੰਚੇ ਨੇ, ਬਹੁਤ ਬਹੁਤ ਤੁਹਾਨੂੰ, ਕਿਉਂਕਿ ਸਾਡੇ ਤੇ ਕੀ ਕਹਿਣਾ ਚਾਹੋਗੇ ਪੰਜਾਬ ਦੇ ਨੌਜਵਾਨਾਂ ਨੂੰ ਆਖਰ ਦੇ ਵਿੱਚ ਜੀ?
ਨਾ, ਮੈਂ ਗੁੱਸਾ ਵੀ ਨਹੀਂ ਕਹਿੰਦਾ, ਇਹ ਉਮਰ ਦੇ ਨਾਲ ਤਜਰਬਾ ਹੁੰਦਾ, ਉਹ ਭਾਵਨਾਵਾਂ ਹੁੰਦੀਆਂ। ਐ ਨਹੀਂ ਕਹਿੰਦੇ ਨਾ ਦੇਖੋ ਨਾ, ਇੰਨਾ ਵੱਡੀ ਟੱਕਰ ਹੋਈ ਇੱਥੇ, ਦੱਸੋ ਕਿਸੇ ਮੁਲਾਜ਼ਮ ਨੂੰ ਕੁੱਟਦੇ ਵੇਖਿਆ ਹੋਵੇ? ਇੰਨੀ ਟੱਕਰ ਹੋਈ, ਪੀਸਫੁਲੀ ਰਿਹਾ ਨਾ ਉਹ। ਆਪਾਂ ਕਿਵੇਂ ਕਹਿ ਦਈਏ ਵੀ ਇਹ ਆ? ਹਾਂ ਠੀਕ ਹੈ, ਅਗਰੈਸ਼ਨ ਜਵਾਨੀ ਹੁੰਦੀ, ਅਗਰੈਸ਼ਨ ਜਦੋਂ ਕੋਈ ਅਗਲਾ ਗੱਲ ਕਰਦਾ ਉਹਦਾ ਜਵਾਬ ਦੇਣ ਨੂੰ ਦਿਲ ਕਰਦਾ। ਉਹ ਜਿਹੜੀ ਕੁੜੀ ਦੀ ਵੀਡੀਓ ਵਾਇਰਲ ਹੋ ਰਹੀ ਜਿਹਨੂੰ ਡੱਕਦੇ ਸੀ, ਉਹ ਵੀ ਲੜੀ ਨਾ ਫਿਰ ਜ਼ੋਰ ਨਾਲ। ਉਹ ਫਿਰ ਜੇ ਜਵਾਨੀ ਦਾ ਅਗਰੈਸ਼ਨ ਨਾ ਦਿਖੇ, ਅਗਲਾ ਮੰਨਦਾ ਵੀ ਨਹੀਂ ਹੈਗਾ ਆ। ਐ ਨਹੀਂ ਮੈਂ ਕਹਿੰਦਾ ਵੀ ਆਪਾਂ ਨੂੰ ਸਮਝਣਾ ਪਊ। ਇਹ ਮੈਂ ਕਹਿੰਦਾ ਵੀ ਆਪਣੇ ਜਵਾਨੀ 'ਚ ਪੋਲੀਟੀਕਲ ਸਿਆਣਪ ਨਹੀਂ ਹੋ ਸਕਦੀ, ਭਾਵੇਂ ਘੱਟ ਹੋ ਸਕਦੀ ਹੈ, ਪਰ ਉਹ ਕਿਤੋਂ ਵੀ ਸਰਕਾਰ ਨਾਲ ਨਾ ਤਾਂ ਪੁੱਠਾ ਪੰਗਾ ਲੈਣਾ ਚਾਹੁੰਦੀ, ਨਾ ਕੋਈ ਇਹੋ ਜਿਹੀ ਤਮਾਸ਼ਬੀਨ ਆ। ਉਹ ਇੱਥੋਂ ਆਪਣਾ ਕੈਰੀਅਰ ਲੈ ਕੇ ਆਏ ਨੇ। ਵੇਖੋ ਨਾ, ਐਮਏ 'ਚ ਕਿਹੜਾ ਅੱਜ ਇੰਨੀ ਪੜ੍ਹਾਈ ਮਹਿੰਗੀ ਇੱਥੇ ਜਾਂਦਾ ਹੈਗਾ। ਉਹ ਆਪਣਾ ਸੁਪਨੇ ਲੈ ਕੇ ਆਏ ਵੀ ਸਾਨੂੰ ਰੁਜ਼ਗਾਰ ਮਿਲੇ। ਮਹਿੰਗਾਈ ਲਗਾਤਾਰ ਵੱਧ ਰਹੀ, ਰੁਜ਼ਗਾਰ ਕੋਈ ਦੇ ਕੇ ਰਾਜੀ ਨਹੀਂ, ਵਿਦੇਸ਼ਾਂ ਨੂੰ ਹਿਜਰਤ ਹੋ ਰਹੀ ਆ, ਉਹ ਜਾਣ ਤੇ ਕਿੱਥੇ ਜਾਣ? ਉਹ ਥੋੜਾ ਕਹਿੰਦੇ ਵੀ ਰੋਜ਼ ਧਰਨੇ ਲਾਈਏ। ਇਹ ਤਾਂ ਸਰਕਾਰ ਮਜਬੂਰ ਕਰ ਰਹੀ ਹੈ ਇੰਨੇ ਕੰਮਾਂ ਲਈ।
ਨਾਲੇ ਅਸੀਂ ਵੀ ਨਹੀਂ ਇਹ ਚਾਹੁੰਦੇ ਹੈਗੇ ਵੀ ਸਾਡਾ ਯੂਨੀਵਰਸਿਟੀ ਦਾ ਮਾਹੌਲ ਖਰਾਬ ਹੋਵੇ। ਅਸੀਂ ਵੀ ਯੂਨੀਵਰਸਿਟੀ ਵਧੀਆ ਮਾਹੌਲ ਚੱਲਦਾ, ਸਾਰੇ ਹਿਮਾਚਲ ਵੀ ਆ, ਕਈ ਸਟੇਟਾਂ ਦੇ ਇੱਥੇ ਸਟੂਡੈਂਟ ਰਲ ਮਿਲ ਕੇ ਰਹਿੰਦੇ ਨੇਗੇ। ਜੇ ਇਲੈਕਸ਼ਨ ਬਾਜੀ ਵੀ ਹੁੰਦੀ ਆ ਤਾਂ ਵੀ ਰਲ ਮਿਲ ਕੇ ਸਾਰੀ ਪਾਰਟੀਆਂ ਦੇ ਸਟੂਡੈਂਟ, ਸਾਰੀਆਂ ਸਟੇਟਾਂ ਦੇ ਸਟੂਡੈਂਟ ਇੱਕ ਹੋ ਕੇ ਰਹਿੰਦੇ ਨੇਗੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵਿਚਾਰ ਦੇਣ ਦੇ ਲਈ।